ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦੇ ਬਲੀਦਾਨ ਦਿਵਸ ਮੌਕੇ ਅੱਜ ਜੈ ਭੀਮ ਮੰਚ ਵੱਲੋਂ ਜੋ ਹੈ ਬਾਬਾ ਸਾਹਿਬ ਨੂੰ ਇੱਥੇ ਜੋ ਬਾ- ਅੰਬੇਦਕਰ ਚੌਂਕ ਹੈ, ਇੱਥੇ ਸ਼ਰਧਾਂਜਲੀ ਦਿੱਤੀ ਗਈ। ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਜੋ ਜੈ ਭੀਮ ਮੰਚ ਦੇ ਜੋ ਪ੍ਰਧਾਨ ਨੇ ਸੁਖਵਿੰਦਰ ਸੁੱਖੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜੋ ਬਾਬਾ ਸਾਹਿਬ ਨੂੰ ਜੋ ਅ, ਸ਼ਰਧਾਂਜਲੀ ਦਿੱਤੀ ਗਈ ਹੈ ਤਾਂ ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ, ਤੇ ਅੱਜ ਜੋ ਇਹਨਾਂ ਦੇ ਨਾਲ ਜੋ ਜੈ ਭੀਮ ਮੰਚ ਦੇ ਜੋ ਸਦੱਸਿਆ ਹੈ, ਕੁਝ ਨਵੀਂ ਜੁਆਇਨਿੰਗਸ ਵੀ ਹੋਈਆਂ, ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਸੁਖੀ ਜੀ, ਸਭ ਤੋਂ ਪਹਿਲਾਂ ਤੁਹਾਡਾ aone punjabi tv ਤੇ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰੇ ਸਰੋਤਿਆਂ ਨੂੰ ਜੈ ਭੀਮ।
ਤੇ ਤੇ ਅੱਜ ਜੋ ਬਾਬਾ ਰਾਓ ਭੀਮ ਰਾਓ ਅੰਬੇਦਕਰ ਦਾ ਜੋ ਅੱਜ ਬਲੀਦਾਨ ਦਿਵਸ ਤੁਹਾਡੇ ਵੱਲੋਂ ਮਨਾਇਆ ਜਾ ਰਿਹਾ, ਇੱਥੇ ਸ਼ਰਧਾਂਜਲੀ ਵੀ ਦਿੱਤੀ ਗਈ ਹੈ, ਕੀ ਕਹਿਣਾ ਇਸ ਬਾਰੇ?
ਦੇਖੋ, ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਭਾਰਤੀ ਲੋਕਾਂ ਨੂੰ ਜੀਣਾ ਸਿਖਾਇਆ, ਅੱਜ ਉਹਨਾਂ ਦਾ ਮਹਾਪਰਿਨਿਰਵਾਣ ਦਿਵਸ ਹੈ, ਬਲੀਦਾਨ ਦਿਵਸ ਹੈ।
ਜੀ। ਜੀ। ਜੀ।
ਉਹਦੇ ਸੰਬੰਧੀ ਸਾਡੇ ਜਿਹੜੇ ਅੱਜ ਸਾਲਾਨਾ ਮੀਟਿੰਗ ਵੀ ਹੋਈ ਹੈ ਜੈ ਭੀਮ ਮੰਚ ਦੀ, ਤੇ ਉਹਦੇ 'ਚ ਸਾਡੇ ਕੁਝ ਨਵੀਂ ਭਰਤੀਆਂ ਹੋਈਆਂ, ਤੇ ਉਸ ਤੋਂ ਬਾਅਦ ਅਸੀਂ ਬਾਬਾ ਸਾਹਿਬ ਨੂੰ ਨਮਨ ਕਰਨ ਤੇ ਮੇਨ ਤੌਰ ਤੇ ਦੇਖੋ, ਅੱਜ ਅਸੀਂ ਇੱਕ ਇੱਥੇ ਸਾਰੇ ਮੈਂਬਰ ਸਾਹਿਬਾਨਾਂ ਨੇ ਇੱਕ ਸ਼ਪਥ ਲਈ ਹੈ।
ਹਾਂਜੀ। ਜੀ। ਜੀ।
ਉਹ ਸ਼ਪਥ ਲਈ ਹੈ ਕਿ ਇੱਥੇ ਜਿਹੜਾ ਇਹ ਚੌਂਕ ਹੈ, ਇਹਨੂੰ ਜਾਂ ਤਾਂ I T ਚੌਂਕ ਜਾਂ ਫੁਹਾਰਾ ਚੌਂਕ ਕਹਿ ਕੇ ਸੰਬੋਧਿਤ ਕੀਤਾ ਜਾਂਦਾ।
ਹਾਂ। ਜੀ।
ਉਹਦੇ ਨਾਲ ਜਿਹੜੀ ਸਾਡੀ ਆਸਥਾ ਬਹੁਤ ਜ਼ਿਆਦਾ ਆਹਤ ਹੁੰਦੀ ਹੈ, ਤੇ ਅਸੀਂ ਇਸ ਚੌਂਕ ਨੂੰ ਅੰਬੇਦਕਰ ਚੌਂਕ ਬਣਾਉਣ ਲਈ ਜਿਹੜਾ ਆ ਸੰਘਰਸ਼ ਦਾ ਬਿਗੁਲ ਅੱਜ ਵਜਾਤਾ ਹੈ।
ਜੀ। ਜੀ, ਤੇ ਸੰਘਰਸ਼ ਦਾ ਬਿਗੁਲ ਤਾਂ ਤੁਸੀਂ ਵਜਾਤਾ, ਲਗਾਤਾਰ ਜੋ ਬਾਬਾ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਵੱਖ-ਵੱਖ ਸਥਾਨਾਂ ਤੇ, ਉਸ ਉਸ ਚੀਜ਼ ਨੂੰ ਜੈ ਭੀਮ ਮੰਚ ਕਿਸ ਤਰ੍ਹਾਂ ਦੇਖਦਾ ਹੈ?
ਦੇਖੋ, ਬੇਅਦਬੀਆਂ ਜਿਹੜੀਆਂ ਹੋ ਰਹੀਆਂ ਬਾਬਾ ਸਾਹਿਬ ਅੰਬੇਦਕਰ ਦੀ, ਉਹ ਉਹ ਮਨੂਵਾਦੀ ਲੋਕ ਹੈ ਜਿਹੜੇ ਸੰਵਿਧਾਨ ਆਉਣ ਤੋਂ ਪਹਿਲਾਂ ਦਲਿਤ ਸਮਾਜ ਨੂੰ ਵਧੀਆ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀਗਾ।
ਜੀ। ਜੀ।
ਅੱਜ ਵੀ ਤੁਸੀਂ ਦੇਖੋ, ਘੋੜੀਆਂ ਤੇ ਚੜ੍ਹਨ ਲਈ ਵੀ ਸਾਨੂੰ ਸੰਘਰਸ਼ ਕਰਨਾ ਪੈਂਦਾ।
ਜੀ।
ਤੇ ਉਹ ਲੋਕ ਹੈ ਜਿਹੜੇ ਮਨੂਵਾਦੀ, ਉਹਨਾਂ ਨੂੰ ਇਵੇਂ ਲੱਗਦਾ ਕਿ ਅੰਬੇਦਕਰ ਸਾਹਿਬ ਹੀ ਉਹ ਵਿਅਕਤੀ ਹੈ ਜਿਨ੍ਹਾਂ ਨੇ ਦਬੇ ਕੁਚਲੇ ਲੋਕਾਂ ਨੂੰ ਜਿਹੜਾ ਆ ਇੰਨਾ ਵਧੀਆ ਜਿਹੜਾ ਜੀਵਨ ਦਿੱਤਾ। ਉਹ ਬਾਬਾ ਸਾਹਿਬ ਅੰਬੇਦਕਰ ਨੂੰ ਨਫ਼ਰਤ ਕਰਦੇ ਆ, ਤਾਂ ਕਰਕੇ ਉਹ ਮੂਰਖ ਲੋਕ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਬੇਅਦਬੀ ਕਰਦੇ ਆ।
ਹੂੰ।
ਮਗਰ ਇਸ ਨਾਲ ਜਿਹੜਾ ਆ ਉਹ ਮਹਾਪੁਰਸ਼ ਨੂੰ ਕੋਈ ਨਹੀਂ ਫਰਕ ਪੈਂਦਾ, ਕਿਉਂ ਬਾਬਾ ਸਾਹਿਬ ਅੰਬੇਦਕਰ ਨੇ ਵੀ ਇੱਕ ਹੀ ਗੱਲ ਕਹੀ ਸੀਗੀ ਕਿ ਮੈਂ ਸੰਵਿਧਾਨ ਦੇ ਵਿੱਚ ਆ, ਜਦ ਤੱਕ ਸੰਵਿਧਾਨ ਜਿੰਦਾ ਆ ਮੈਂ ਜਿੰਦਾ ਆ।
ਜੀ। ਜੀ।
ਤੇ ਇਹੀ ਗੱਲ ਕਹਿੰਦੇ ਹੋਏ ਉਹ ਮੂਰਖ ਲੋਕ ਜਿਹੜੇ ਆ ਉਹ ਆਪਣਾ ਜ਼ੋਰ ਲਾਉਣ, ਬਾਕੀ ਜਿਹੜਾ ਜਿਹੜਾ ਬੰਦਾ ਸਾਡੇ ਕਾਬੂ ਆਉਂਦਾ ਫਿਰ ਉਹਨਾਂ ਦਾ ਕਿਆ ਹਸ਼ਰ ਹੁੰਦਾ ਇਹ ਵੀ ਤੁਸੀਂ ਜਾਣਦੇ ਹੋ।
ਜੀ। ਜੀ, ਤੇ ਜਿਸ ਤਰ੍ਹਾਂ ਸਰਕਾਰਾਂ ਵੱਲੋਂ ਵੀ ਕੋਈ ਠੋਸ ਕਦਮ ਨਹੀਂ ਚੱਕਿਆ ਜਾਂਦਾ, ਬਾਬਾ ਸਾਹਿਬ ਦੀ ਲਗਾਤਾਰ ਜੋ ਬੇਅਦਬੀਆਂ ਹੁੰਦੀਆਂ, ਕੋਈ ਠੋਸ ਕਦਮ ਨਹੀਂ ਚੱਕਿਆ ਜਾਂਦਾ, ਤਾਂ ਜੈ ਭੀਮ ਮੰਚ ਸਰਕਾਰਾਂ ਨਾਲ ਮਿਲ ਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਕੀ ਕਾਰਵਾਈ ਕਰਦਾ ਹੈ?
ਦੇਖੋ, ਗੱਲ ਇਵੇਂ ਹੈ, ਜੈ ਭੀਮ ਮੰਚ ਨੇ ਹਮੇਸ਼ਾ ਜਿਹੜੀ ਹੈ ਦਲਿਤਾਂ ਦੇ ਹੱਕ ਦੀ, ਖਾਸ ਕਰ ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਦੀ ਆਵਾਜ਼ ਜਿਹੜੀ ਅਸੀਂ ਹਮੇਸ਼ਾ ਬੁਲੰਦ ਕੀਤੀ ਹੈ।
ਜੀ।
ਮਗਰ ਗੱਲ ਕੀ ਆ, ਦੁਖਾਂਤ ਹੈ ਕਿ ਜਦ ਤਾਂ ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਅਨੁਯਾਈਆਂ ਦੀ ਵੋਟ ਚਾਹੀਦੀ ਹੁੰਦੀ ਹੈ, ਉਸ ਟਾਈਮ ਤਾਂ ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਦੀ ਇਹ ਗੱਲਾਂ ਕਰਦੇ ਨੇ, ਮਗਰ ਜਦ ਬਾਬਾ ਸਾਹਿਬ ਦੀ ਬੇਅਦਬੀ ਹੁੰਦੀ ਹੈ ਉਦੋਂ ਕੁਝ ਲੋਕ ਇਹੀ ਲੋਕ ਹੈ ਜਿਹੜੇ ਸਮਝੌਤੇ ਕਰਾਉਣ ਲਈ ਇਹ ਤਤਪਰ ਰਹਿੰਦੇ ਨੇ ਕਿ ਚਲੋ ਕੋਈ ਨਹੀਂ, ਸ਼ਹਿਰ ਦਾ ਮਾਹੌਲ ਖਰਾਬ ਹੋਏਗਾ, ਤੁਸੀਂ ਇਹ ਕੰਮ ਨਾ ਕਰੋ।
ਹੂੰ ਜੀ ਜੀ
ਤਾਂ ਇਹ ਦੇਖੋ, ਜਿਹੜੀ ਸਰਕਾਰਾਂ ਦੇ ਕੰਮ ਸਿਰਫ ਵੋਟ ਤੱਕ ਹੁੰਦਾ, ਮਗਰ ਬਾਬਾ ਸਾਹਿਬ ਅੰਬੇਦਕਰ ਨੂੰ ਐਜ਼ ਅ ਪਰਮਾਤਮਾ ਅਸੀਂ ਮੰਨਦੇ ਹਾਂ ਤੇ ਅਸੀਂ ਉਹਨਾਂ ਦੇ ਜਿਹੜਾ ਸੰਘਰਸ਼ ਹੈ ਜਿਵੇਂ ਪਹਿਲਾਂ ਲੜਦੇ ਰਹੇ ਹਾਂ ਤੇ ਹੁਣ ਵੀ ਲੜਦੇ ਰਹਾਂਗੇ।
ਜੀ। ਤੇ ਅੱਜ ਜੋ ਤੁਹਾਡੇ ਪਰਿਵਾਰ ਵਿੱਚ ਜੈ ਭੀਮ ਮੰਚ ਵਿੱਚ ਵਾਧਾ ਹੋਇਆ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਸ਼ਕਤੀ ਵਧੀ ਹੈ ਜਾਂ ਕਿਸ ਤਰ੍ਹਾਂ ਹੈ ਜੀ?
ਨਹੀਂ, ਵਧੀਆ ਸ਼ਕਤੀ ਹੈ ਸਾਡੀ। ਦੇਖੋ, ਗੁਰਦਰਸ਼ਨ ਗੁਰਚਰਨ ਜੀ ਆਏ ਆ, ਮੁਕੇਸ਼ ਜੀ ਆਏ, ਪੱਪੂ ਜੀ ਆਏ, ਨਰੇਸ਼ ਜੀ ਆਏ ਆ ਤੇ ਸਾਡੇ ਨਾਲ ਵਿਜੇ ਕੁਮਾਰ ਜੀ ਵੀ ਆਏ ਆ, ਗੁਰਨਾਮ ਜੀ ਵੀ ਆਏ ਆ।
ਹਾਂ
ਦੇਖੋ, ਸਾਰੇ ਬੰਦੇ ਸਾਡੇ ਨਾਲ ਪਹਿਲਾਂ ਤੋਂ ਵੀ ਤਾਲਮੇਲ ਚੱਲ ਰਹੇ ਸੀਗੇ, ਮਗਰ ਇੱਕ ਹੀ ਗੱਲ ਇਹ ਕਹਿੰਦੇ ਆ ਕਿ ਜਿਹੜਾ ਜੈ ਭੀਮ ਮੰਚ ਹੈ ਉਹ ਹਮੇਸ਼ਾ ਤੋਂ ਸਰਕਾਰ ਦੇ ਹੱਕ 'ਚ ਜਾਂ ਖਿਲਾਫ ਜਿਹੜਾ ਆ, ਉਹ ਇਹ ਨਹੀਂ ਦੇਖਦਾ ਕਿ ਇਹ ਸਰਕਾਰ ਕਿਹਦੀ ਹੈ, ਉਹ ਇਹ ਦੇਖਦਾ ਕਿ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਜਦ ਵੀ ਕੋਈ ਮੁੱਦਾ ਹੁੰਦਾ, ਅਸੀਂ ਕਦੀ ਨਹੀਂ ਕਿਹਾ ਕਿ ਸਰਕਾਰ ਗੱਲ ਸਾਡੀ ਕੋਈ ਗੱਲਬਾਤ ਹੈ, ਸਾਂਝ ਹੈ।
ਜੀ।
ਅਸੀਂ ਹਮੇਸ਼ਾ ਆਪਣੀ ਆਵਾਜ਼ ਬੁਲੰਦ ਰੱਖੀ ਹੈ। ਉਹਨੂੰ ਦੇਖਦੇ ਹੋਏ ਅੱਜ ਇਹ ਸਾਡੀ ਜਿਹੜੇ ਸਾਥੀ ਹੈ ਉਹ ਜੈ ਭੀਮ ਮੰਚ 'ਚ ਜੁਆਇਨ ਹੋਏ ਆ ਜੀ।
ਬਹੁਤ ਬਹੁਤ ਧੰਨਵਾਦ ਸੁੱਖੀ ਜੀ ਸਾਡੇ ਨਾਲ ਗੱਲ ਕਰਨ ਵਾਸਤੇ। ਇਹ ਸੀਗੇ ਸੁਖਵਿੰਦਰ ਸੁੱਖੀ, ਜੋ ਕਿ ਜੈ ਭੀਮ ਮੰਚ ਦੇ ਪ੍ਰਧਾਨ ਨੇ ਤੇ ਅੱਜ ਇਹਨਾਂ ਦੇ ਪਰਿਵਾਰ ਵਿੱਚ ਜੋ ਹੈ ਜੈ ਭੀਮ ਮੰਚ 'ਚ ਵਾਧਾ ਹੋਇਆ ਹੈ ਤੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਲਗਾਤਾਰ ਜੋ ਬਾਬਾ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਉਸ ਦੇ ਉੱਤੇ ਜੈ ਭੀਮ ਮੰਚ ਸਰਕਾਰ ਨਾਲ ਮਿਲ ਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਆਵਾਜ਼ ਉਠਾਏਗਾ। Jatinder Lucky, Aone Punjabi T V, Rajpura.